ਪੈ ਗਿਆ ਸੀ, ਤੁਸੀਂ ਬਹੁਤ ਕਬੂਤਰ ਫੜੇ ਸੀ।
ਉਹ ਨੇ ਇਹ ਇਸ ਮੋੜੀਏ ਚੜ ਗਈ ਦੀ ਉਹ ਜਿਹੜੇ ਮਤਲਬ ਵੀ ਨਹੀਂ ਖੜ ਕੇ ਗਿਆ ਸੀ ਮੁੰਡਾ ਆ।
ਤੁਹਾਡੇ ਛਿੱਤਰ ਮਾਰ ਕੇ ਕਬੂਤਰ ਵਾਪਸ ਕਰਵਾਏ ਸੀ ਮੁੰਡਿਆਂ ਨੇ। ਸੋ ਮੈਂ ਪਿੰਡ ਵਾਲਿਆਂ ਨੂੰ ਬੇਨਤੀ ਕਰਦਾ ਕਿ ਤੁਹਾਨੂੰ ਪਤਾ ਹੈ ਆਪਣੇ ਪਿੰਡ ਦੇ ਵਿੱਚ ਕਬੂਤਰਾਂ ਦੀ ਬਾਜੀ ਪਈ ਹੋਈ ਹੈ।
Kabuter.
ਸੋ ਸਾਰਿਆਂ ਨੂੰ ਬੇਨਤੀ ਹੈ ਕਿ ਚੰਗੇ ਬਣ ਕੇ ਦਿਖਾਓ।
ਇੱਧਰ ਮਾਰਦਾ ਬਾਪੂ ਉਹ ਆ ਓਏ, ਜਿਹੜਾ ਮਤਲਬ ਖੜ ਕੇ ਗਿਆ ਸੀ ਹੁਣ ਕਿਸੇ ਮੜੀਆ।
ਆਪਣੇ ਕਬੂਤਰ ਛੱਡ ਕੇ ਉਹਨਾਂ ਕਬੂਤਰਾਂ ਨੂੰ ਲਾਹੁਣ ਦੀ ਕੋਸ਼ਿਸ਼ ਨਾ ਕਰੋ,
ਹੈਂ?
ਕੰਬੇ ਪੈਣਗੇ।
ਕਿਉਂਕਿ ਇਹ ਘਟੀਆ ਕੰਮਾਂ ਦੇ ਵਿੱਚ ਕੁਝ ਨਹੀਂ ਰੱਖਿਆ। ਸੋ ਪਿੰਡ ਨੂੰ ਚੰਗਾ ਬਣਾਓ। ਸੋ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਛੱਤਾਂ ਤੇ ਚੜੇ ਹੋਏ ਨੇ ਪਿੰਡ ਵਾਲੇ, ਛਾਤਰੀਆਂ ਲੈ ਕੇ ਕਬੂਤਰਾਂ ਨੂੰ ਲਾਹੁਣ ਦੀ ਕੋਸ਼ਿਸ਼ ਕਰ ਰਹੇ ਨੇ।
ਹੈਲੋ, ਹਾਂਜੀ।
ਕੱਟ ਕੇ ਬਾਹਰ।
ਸੋ ਮੇਰਾ ਵੀਰ ਬਣ ਕੇ ਇਹੋ ਜਿਹੇ ਕੰਮ ਨਾ ਕਰੋ। ਕਿਸੇ ਵੀ ਬੰਦੇ ਨੇ ਆਪਣੇ ਕਬੂਤਰ ਨਹੀਂ ਛੱਡਣੇ।
ਇਹ ਫੌੜਾ ਕਰਾਣਗੇ ਬੜਾ ਗੱਲ ਤਾਂ ਮੇਰੇ ਕਬੂਤਰ ਤਾਂ ਲੈ ਮੇਰੇ।
ਜਿਹੜੇ ਪਿੰਡ ਦੇ ਵਿੱਚ ਲੁੱਕ ਚੂ ਕਬੂਤਰ ਰੱਖੇ ਨੇ ਬੰਦਿਆਂ ਨੇ, ਬਹੁਤ ਬੰਦਿਆਂ ਨੇ ਕਬੂਤਰ ਰੱਖੇ ਹੋਏ ਨੇ। ਸੋ ਬੇਨਤੀ ਹੈ ਬਾਈ, ਹੁਣ ਆਪਣੇ ਕਬੂਤਰ ਕੋਈ ਨਾ ਛੱਡੇ। ਜੇ ਕਿਸੇ ਇਸ ਹਰਕਤ ਦਾ ਪਤਾ ਲੱਗ ਗਿਆ ਤਾਂ ਤੁਹਾਡੇ ਤੇ ਕਾਰਵਾਈ ਹੋਊਗੀ।
ਤਾਂ।
ਸੋ ਸਾਰਿਆਂ ਨੂੰ ਬੇਨਤੀ ਹੈ।